ਇਹਦਾ ਕਰੋ ਸਿਆਪਾ ਹਾਏ ਹਾਏ, ਕਰੋ ਸਿਆਪਾ ਹਾਏ ਹਾਏ, ਇਹਦਾ ਕਰੋ ਸਿਆਪਾ ਹਾਏ ਹਾਏ। ਆਮ ਆਦਮੀ ਭਰਾਣੇ ਹਜ਼ਾਰਾਂ 500 ਕਿੱਲਿਆਂ ਦੀ ਚੁੱਕ ਕੇ ਖੜਦੇ ਆ, ਉਹਨਾਂ ਦੀ ਆਮਦਨ ਦਾ ਇਹ ਜਰੀਆ ਬਣਦਾ ਵਾ, ਉਹ ਵੀ ਪ੍ਰਦੂਸ਼ਣ ਦੀਆਂ ਬੋਦੀਆਂ ਦਿੱਲੀ ਦੇ ਹੱਥ 'ਚ ਆ। ਇਹਨਾਂ ਲੋਕਾਂ ਨੂੰ ਪਛਾਣਿਓ ਜੇ, ਇਹ ਤੁਹਾਡੇ ਨਹੀਂ ਜੇ ਬਣਨੇ ਵੱਡੇ ਵੱਡੇ ਲਾਰੇ।
ਜਿਹੜੀ ਰਾਜਾ ਸਾਂਸੀ ਹਲਕੇ ਅੰਦਰ ਜਿਹੜੀ ਕਿ ਇਹਨਾਂ ਬੀਬੀ ਨਵੀਂ ਲਿਆਣ ਕੇ ਥੋੜਾ ਹੀ ਟਾਈਮ ਹੋਇਆ ਅਜੇ, ਸੋਨੀਆ ਮਾਨ, ਉਹਨੂੰ ਜਿਹੜਾ ਵਾ ਉਹ।
ਇਹਨਾਂ ਪਿਛਲੇ ਦਿਨੀ ਜਿਹੜਾ ਥਾਣੇ ਲੋਪੋਕੇ ਅਧੀਨ ਸਾਡੇ ਜ਼ਿਲ੍ਹਾ ਪ੍ਰਧਾਨ ਅੰਮ੍ਰਿਤਸਰ ਨੇ ਇੱਕ ਜਿਹੜਾ ਉਹਨਾਂ ਧਰਨਾ ਲਾਇਆ ਸੀ, ਕਿਉਂਕਿ ਉਸ ਜਗ੍ਹਾ ਦੇ ਵਿੱਚ ਸਾਡੇ ਕਿਸਾਨਾਂ ਨਾਲ ਬਹੁਤ ਜ਼ਿਆਦਾ ਧੱਕਾ ਹੋਇਆ ਸੀ। ਉਹ ਧਰਨੇ ਦੇ ਵਿੱਚ ਇਸ ਬੀਬੀ ਦਾ ਇੱਕ ਖਾਸਮ ਖਾਸ ਆ, ਜਿਹੜਾ ਆਪਣੇ ਆਪ ਨੂੰ ਇਹਦਾ ਸਲਾਹਕਾਰ ਪੀਏ ਵੀ ਮੰਨਦਾ ਵਾ, ਉਹਨੇ ਆਣ ਕੇ ਕਿਸਾਨਾਂ ਤੇ ਟਰੈਕਟਰ ਚੜਾਇਆ, ਕਿਉਂਕਿ ਕਿਸਾਨਾਂ ਨੇ ਉੱਥੇ ਉਹਨੂੰ ਫੜ ਕੇ ਪ੍ਰਬੰਧ ਦੇ ਹਵਾਲੇ ਵੀ ਕੀਤਾ ਤੇ ਇਹਦਾ 307 ਦਾ ਪ੍ਰਬੰਧ ਨੇ ਪਰਚਾ ਦਰਜ ਉਹਦਾ ਜਿਹੜਾ ਕੀਤਾ ਵਾ। ਹੁਣ ਇਹ ਜਿਹੜੀ ਬੀਬੀ ਆ, ਇਹ ਪੂਰੀ ਕੇਜਰੀਵਾਲ ਤੱਕ ਪੱਬਾਂ ਭਾਰ ਆ ਵੀ ਉਹ ਜਿਹੜਾ ਪਰਚਾ ਵਾ ਉਹਨੂੰ ਰੱਦ ਕੀਤਾ ਜਾਵੇ। ਇਸ ਲਈ ਅੱਜ ਇਹ ਜਿਹੜਾ ਬੀਬੀ ਦਾ ਸਾਰੇ ਪੰਜਾਬ 'ਚ ਜਿੱਥੇ ਭਾਰਤੀ ਕਿਸਾਨ ਯੂਨੀਅਨ ਏਕਤਾ ਸੰਘਰਸ਼ ਦੀ ਟੀਮ ਚੱਲਣ ਡਈ ਆ, ਇਸ ਬੀਬੀ ਦੇ ਜਿਹੜੇ ਥਾਂ ਥਾਂ ਤੇ ਆ ਉਹ ਪੁਤਲੇ ਫੂਕੇ ਗਏ ਆ।
ਪ੍ਰਧਾਨ ਜੀ, ਇਹ ਤੁਸੀਂ ਜਿਹੜਾ ਪੁਤਲਾ ਫੂਕਣ ਦਾ ਜਿਹੜਾ ਚੁਣਿਆ ਵਾ ਜ਼ਿਲ੍ਹਾ ਤਰਨਤਾਰਨ, ਇਹਦਾ ਕੀ ਕਾਰਨ ਹੈ ਜੀ?
ਇਹਦਾ ਜੀ ਜ਼ਿਲ੍ਹਾ ਤਰਨਤਾਰਨ ਦੇ ਵਿੱਚ ਹਰ ਕਸਬੇ 'ਚ ਜਿਹੜਾ ਪੁਤਲੇ ਅੱਜ ਇਹਦੇ ਫੂਕੇ ਗਏ ਆ। ਅੱਜ ਸਾਡੀ ਜਿਹੜੀ ਆ ਨਾ ਆਪਣੇ ਝਬਾਲ ਦੀ ਟੀਮ ਸਾਰੀ ਇੱਥੇ ਮੈਂ ਤਦ ਅਸੀਂ ਆਏ ਆ, ਕਿਉਂਕਿ ਇੱਥੇ ਜਿਮਨੀ ਚੋਣ ਦਾ ਜਿਹੜਾ ਮੈਦਾਨ ਆ ਉਹ ਭਖਿਆ ਵਾ। ਇਸ ਲਈ ਲੋਕਾਂ ਨੂੰ ਦੱਸਣਾ ਚਾਹੁੰਦੇ ਆ ਵੀ ਇਹ ਜਿਹੜੀ ਆਮ ਆਦਮੀ ਪਾਰਟੀ ਆ ਨਾ, ਇਹ ਵਿਖਾਵਾ ਹੋ ਰਿਹਾ, ਕਰਦੇ ਕੁਝ ਹੋਰ ਆ। ਇਸ ਲਈ ਇਹਨਾਂ ਦਾ ਧਿਆਨ ਰੱਖਿਆ ਜਾਵੇ। ਇਹ ਉਹ ਜਮਾਤ ਆ ਕੇਜਰੀਵਾਲ ਦੀ ਜਿਹੜੀ ਕਿਸਾਨਾਂ ਮਜ਼ਦੂਰਾਂ ਦੇ ਜਿਹੜੀ ਆ ਉਹ ਹੱਕ 'ਚ ਨਾ ਕੱਲ ਚੱਲੀ ਆ ਜੇ ਨਾ ਅੱਜ ਚੱਲ ਸਕਦੀ ਆ। ਇਸ ਲਈ ਅਸੀਂ ਇੱਥੇ ਲੋਕਾਂ ਨੂੰ ਇਹ ਚੀਜ਼ ਦੱਸੀ ਆ ਵੀ ਇਹ ਜਿਹੜੇ ਆਮ ਆਦਮੀ ਪਾਰਟੀ ਵਾਲੇ ਆ, ਇਹ ਬਿਲਕੁਲ ਵੋਟ ਦੇਣ ਦੇ ਹੱਕ 'ਚ ਨਹੀਂ। ਅਸੀਂ ਇਹ ਨਹੀਂ ਆਂਦੇ ਉਹਨੂੰ ਵੋਟ ਪਾਓ, ਪਰ ਜਿਹਦੀਆਂ ਬੋਦੀਆਂ ਦਿੱਲੀ ਦੇ ਹੱਕ 'ਚ ਆ ਭਰਾਓ, ਉਹਨਾਂ ਲੋਕਾਂ ਤੋਂ ਬਚਿਓ ਜੇ। ਇਸ ਲਈ ਆਪਣੀ ਸੋਚ ਕੇ ਵੋਟ ਪਾਇਓ ਜੇ। ਆ ਜਿਹੜੇ ਆ ਛਲਾਰੂ, ਇਹਨਾਂ ਦਾ ਤਾਂ ਤੁਹਾਨੂੰ ਪਤਾ ਲੱਗ ਹੀ ਗਿਆ ਇਹ ਕਿੰਨੇ ਕੁ ਕਿਸਾਨ ਦੇ ਮਜ਼ਦੂਰਾਂ ਦੇ ਹਿੱਤੀ ਆ, ਕਿਉਂਕਿ ਪਿਛਲੇ ਦਿਨੀ ਝਬਾਲ ਦੇ ਵਿੱਚ ਮੁੱਖ ਮੰਤਰੀ ਪੰਜਾਬ ਆਇਆ ਸੀ, ਆਪਾਂ ਵੇਖਿਆ ਟੈਂਟ ਤੇ ਸਰਕਾਰੀ ਖਰਚੇ ਦਾ ਕਿੰਨਾ ਉਹਨਾਂ ਨੇ ਘਾਣ ਕੀਤਾ। ਕੀ ਗੱਲ ਮੁੱਖ ਮੰਤਰੀ ਨੂੰ ਉਹ ਹੜ੍ਹ ਪੀੜਤ ਸਾਡੇ ਕਿਸਾਨ ਨਹੀਂ ਦਿਸੇ, ਜਿਨ੍ਹਾਂ ਨੂੰ ਅੱਜ ਉਹਨਾਂ ਦੀ ਬਾਂਹ ਫੜਨ ਵਾਸਤੇ ਜਥੇਬੰਦੀਆਂ ਅੱਗੇ ਆਈਆਂ ਵਾ? ਭਾਵੇਂ ਉਹ ਕਿਸੇ ਮਜ਼ਦੂਰ ਦਾ ਘਰ ਢੱਠਾ ਵਾ, ਭਾਵੇਂ ਕਿਸਾਨ ਦੀ ਜਿਹੜੀ ਉਹ ਫਸਲ ਬਰਬਾਦ ਹੋਈ ਆ, ਜਥੇਬੰਦੀਆਂ ਸਾਡੇ ਜਿਹੜੇ ਸਮਾਜ ਸੇਵੀ ਉਹ ਅੱਗੇ ਆਏ ਆ।
ਅੱਜ ਇਹ ਸਰਕਾਰ ਸੀ ਜਿਹੜੀ ਉਹ ਬਿਆਨਾਂ ਤੇ ਐਲਾਨਾਂ ਤੱਕ ਸੀਮਿਤ ਰਹੀ ਆ, ਗਰਾਊਂਡ ਲੈਵਲ ਤੇ ਕੁਝ ਨਹੀਂ ਹੋਇਆ। ਇਸ ਲਈ ਅੱਜ ਜਿਹੜਾ ਇਹ ਸਰਕਾਰ ਦਾ ਨੰਗਾ ਚਿਹਰਾ ਇੱਥੇ ਕਰਕੇ ਲੋਕਾਂ ਨੂੰ ਦੱਸਿਆ ਵਾ, ਇੱਥੇ ਜਿਮਣੀ ਚੱਲਣ ਡਈ ਆ। ਭਰਾਓ, ਤੁਹਾਡੇ ਕੋਲ ਮੌਕਾ ਵਾ, ਇਹ ਲੋਕ ਆਉਣਗੇ, ਵਿਖਾਵੇ ਬੜੇ ਕਰਨਗੇ, ਬੜੇ ਤੁਹਾਨੂੰ ਸੁਖਣੇ ਵਿਖਾਉਣਗੇ। ਇਸ ਲਈ ਇਹਨਾਂ ਲੋਕਾਂ ਦਾ ਖਾਸ ਧਿਆਨ ਰੱਖਿਓ ਜੀ।
ਜੇ ਪ੍ਰਧਾਨ ਜੀ ਇਹ ਪਰਚਾ ਮੰਨ ਲਓ ਤੁਹਾਡੀ ਨਾ ਸੁਣਾਈ ਤਾਂ ਕੋਈ ਅਗਲਾ ਵੀ ਤੁਹਾਡਾ ਹੈਗਾ ਜੀ?
ਵੇਖੋ ਜੀ, ਜੇ ਪ੍ਰਬੰਧ ਨੇ ਉਹ ਪਰਚਾ ਕੈਂਸਲ ਕੀਤਾ ਤੇ ਤਗੜੀ ਛੇਤੀ ਜਿਹੜੀ ਆ ਪੰਜਾਬ ਲੈਵਲ ਤੇ ਉਹਦੀ ਮੀਟਿੰਗ ਕਰਕੇ ਤੇ ਵੱਡੇ ਐਕਸ਼ਨ ਦੇਵਾਂਗੇ।
ਧੰਨਵਾਦ।